ਚਾਹੇ ਪੱਗ ਬੰਨ ਲੈ ਧਰਮਿਆ, ਹਨਾ ਮਿੱਤਰੋ।
ਇਹ ਪਾਣੀ ਪਾ ਕੇ ਵੀ ਦਿਖਾ।
ਸੀਸਾ ਸੀਸਾ ਵੀ ਸੋਚਾਂ ਪਊ ਬਈ, ਹਜੇ ਦੇ ਉੱਪਰ ਪਾਣੀ ਵੀ ਨਹੀਂ ਖੜਦਾ।
ਹੋਰ ਵੀ ਪਾਣੀ ਨਹੀਂ ਖੜਦਾ, ਉਹ ਦਿਖਾ ਦਿੰਨੇ ਆਪਾਂ ਉਹ ਵੀ।
ਲੈ ਵੀ ਆ ਦਿਓ
ਲੋ,
ਨਾ, ਪਾਣੀ ਵੀ ਨਹੀਂ ਖੜਦਾ, ਮੱਖੀ ਤਾਂ ਤਿਲਕ ਕੇ ਡਿੱਗਣੀ ਡਿੱਗਣੀ ਆ ਯਾਰ, ਹਨਾ? ਪਾਣੀ ਵੀ ਜਾਂਦਾ ਭੱਜਿਆ, ਹਨਾ?
ਹੂੰ ਪਾਣੀ ਆਪਣੀ ਜਗ੍ਹਾ ਨਹੀਂ ਬਣਾ ਸਕਦਾ।
ਕਮਾਲ ਹੋ ਗਈ ਯਾਰ। ਜਿਵੇਂ ਹੁਣ ਬਾਰਿਸ਼ਾਂ ਪੈ ਰਹੀਆਂ ਨੇ ਬਈ, ਹੁਣ ਤਾਂ ਫਿਰ ਇਹ ਚੀਜ਼ ਦਾ ਬਹੁਤ ਵੱਡਾ ਬੈਨੀਫਿਟ ਆ ਯਾਰ।
ਬਹੁਤ ਬਹੁਤ ਜ਼ਿਆਦਾ ਬੈਨੀਫਿਟ ਆ ਸਾਨੂੰ, ਧੁੰਦਾਂ ਵਿੱਚ ਵੀ ਹੋਊਗਾ। ਹੋਰ
ਕਹਿੰਦਾ ਨਿਆਣੇ ਬੱਚੇ ਦਾ ਚੈੱਕ ਬੁਖਾਰ ਕਰੀਏ, ਥੋੜੀ ਬਹੁਤੀ ਜੇ ਸਿਰ ਨੂੰ ਭਾਫ ਹੋਵੇ। ਹੱਥ ਫੜ ਕੇ ਸਿੱਖਣਾ ਗੱਲ ਵਧੀਆ, ਵੱਧ ਵਧੀਆ ਜੇ ਕਾਪੀ ਰਾਫ ਹੋਵੇ। ਜਿੰਨਾ ਕਰੀਏ ਸ਼ੌਂਕ ਦੇ ਨਾਲ ਕਰੀਏ ਕੰਮ ਪੂਰਾ, ਨਾ ਭਾਵੇਂ ਹਾਫ ਹੋਵੇ। ਓਏ ਕੁੰਭੜਵਾਲੀਆ ਮਿਹਨਤ ਨੂੰ ਬੂਰ ਪੈਂਦਾ, ਜੇ ਲਗਨ ਪੂਰੀ ਤੇ ਜਿਗਰਾ ਸਾਫ਼ ਹੋਵੇ।
ਸਾਫ ਹੋਵੇ।
ਸੱਜਣੋ, ਇਹ ਸ਼ੇਅਰ ਨਾ ਮੈਂ ਆਮ ਸਟੇਜਾਂ ਤੇ ਬੋਲਦਾ ਹੁੰਨਾ, ਪਰ ਅੱਜ ਕਿਉਂ ਬੋਲਿਆ? ਕਿਉਂਕਿ ਅੱਜ ਨਾ ਸੱਜਣੋ ਬਰਨਾਲੇ ਸ਼ਹਿਰ ਦੇ ਵਿੱਚ ਖੜਾ ਸੀ ਸਾਡੇ ਭਰਾ ਦੀਪ ਲਵੇ, ਦੀਪ ਰਬਿੰਗ ਦੇ ਨਾਂ ਤੇ ਪੀ ਬੀ ਉੱਨੀ ਬਾਈ ਦੇ ਨਾ ਸੱਜਣੋ ਗੈਰਜ ਹੈ ਬਰਨਾਲਾ ਸ਼ਹਿਰ ਦੇ ਵਿੱਚ ਕੱਸੀ ਮਾਰਕੀਟ ਤੇ। ਬਹੁਤ ਵਾਰੀ ਬਾਈ ਨੇ ਮੈਨੂੰ ਫੋਨ ਕੀਤਾ ਸੀ, ਕਹਿੰਦਾ ਭੱਟੀ, ਕਹਿੰਦਾ ਵੀਰੇ ਕਦੇ ਗੱਡੀ ਲਿਆ ਵੀ ਤੁਹਾਡੀ ਗੱਡੀ ਨਾ ਚਮਕਾ ਕੇ ਦਿਖਾਉਣੀ ਆ ਲੋਕਾਂ ਨੂੰ, ਸੀਸਾ ਦਿਖਾਉਣਾ ਵੀ ਮਿਹਨਤ ਹੁੰਦੀ ਕਿਵੇਂ ਆ, ਹਨਾ? ਤੇ ਅੱਜ ਮੈਂ ਹੋ ਗਿਆ ਥੋੜਾ ਜਿਹਾ ਲੇਟ ਤੇ ਬਾਈ ਕਹਿੰਦਾ ਵੀਰੇ ਸੌਰੀ, ਕਹਿੰਦਾ ਵੀ ਅੱਜ ਮੈਂ ਗੱਡੀ ਨਹੀਂ ਤੁਹਾਡੀ ਰੀਝਾਂ ਲਾ ਕੇ ਸਾਫ਼ ਕਰ ਸਕਦਾ। ਮੈਂ ਕਿਹਾ ਜੀ ਕਾਰਨ? ਕਹਿੰਦਾ ਵੀਰੇ ਕਾਰਨ ਇਹ ਆ ਵੀ ਤੁਹਾਡੀ ਗੱਡੀ ਤੇ ਘੱਟ ਤੋਂ ਘੱਟ ਕਿੰਨੇ ਦੀਪ ਘੰਟੇ ਦੱਸਿਆ?
ਚਾਰ ਤੋਂ ਸਾਢੇ ਚਾਰ ਘੰਟੇ ਲੱਗ ਜਾਣਗੇ ਜੀ।
ਚਾਰ ਤੋਂ ਸੱਜਣੋ ਸਾਢੇ ਚਾਰ ਘੰਟੇ ਲੱਗਣੇ। ਪਰ ਹੁਣ ਕਿੰਨਾ ਟਾਈਮ ਹੋ ਗਿਆ? ਤੇ ਹੁਣ ਤੇ ਹੋ ਗਏ ਛੇ ਵੱਜ ਕੇ ਨੌ ਮਿੰਟ।
ਹੁਣ ਆਪਣਾ ਸ਼ਾਮ ਹੋ ਗਈ।
ਬਾਈ ਕਹਿੰਦਾ ਵੀ ਜੇ ਮੈਂ ਯਾਰ ਮਤਲਬ ਕਹਿੰਦਾ ਮੈਂ ਨਹੀਂ ਕਹਿੰਦਾ ਵੀ ਯਾਰ ਤੁਹਾਡੀ ਗੱਡੀ ਦਾ ਜੂੜ ਵੱਢਾਂ, ਕਿਉਂਕਿ ਸੱਜਣੋ ਪਰ ਆਪਾਂ ਇਹ ਬਾਈ ਨੂੰ ਪੁੱਛਿਆ, ਮੈਂ ਕਿਹਾ ਯਾਰ ਇਹ ਦੱਸ ਵੀ ਤੂੰ ਸਾਢੇ ਚਾਰ ਘੰਟੇ ਕਿਹੜੀ ਗੱਲ ਤੇ ਲਾਏਗਾ? ਉਸਤਾਦ ਨਹੀਂ, ਕੋਈ ਵੀ ਭਰਾ ਇਹ ਕਹਿੰਦਾ ਹੁੰਦਾ ਵੀ ਯਾਰ ਗੱਡੀ ਮਸਾਂ ਆਈ ਆ, ਮੈਂ ਇਹਨੂੰ ਜਾਣ ਨਾ ਦਵਾਂ, ਮੈਂ ਇਹਦਾ ਕੰਮ ਕਰਾਂ, ਹਨਾ?
ਹੂੰ ਬਿਲਕੁਲ
ਤੁਸੀਂ ਇਹ ਕਹਿੰਦੇ ਵੀ ਅੱਜ ਮੈਂ ਤੁਹਾਡੀ ਗੱਡੀ ਦਾ ਕੰਮ ਨਹੀਂ ਕਰਨਾ।
ਨਹੀਂ ਕਰ ਸਕਦਾ।
ਤੇ ਮੈਨੂੰ ਇਹ ਦੱਸ ਬਈ ਸਾਢੇ ਚਾਰ ਘੰਟੇ ਤੁਸੀਂ ਕਿਹੜੀ ਚੀਜ਼ ਤੇ ਕਹਿੰਦੇ ਵੀ ਕੀ ਕੀ ਕਰੋਗੇ ਸਾਢੇ ਚਾਰ ਘੰਟੇ ਦੇ ਵਿੱਚ, ਇਹ ਦੱਸੋ ਪਹਿਲਾਂ ਤਾਂ।
ਪਹਿਲਾਂ ਤਾਂ ਵੀਰੇ ਦੇਖੋ, ਇਹ ਜਿਹੜੇ ਗੱਡੀ ਦਾ ਕਲਰ ਆ,
ਨਹੀਂ, ਪਹਿਲਾਂ ਤਾਂ ਸੱਚ ਇਹ ਦੱਸੋ, ਤੁਸੀਂ ਸਿਰਫ ਦੋ ਹਜ਼ਾਰ ਦੇ ਵਿੱਚ ਕਹਿੰਦੇ ਸੀਗੇ, ਕਹਿੰਦੇ ਵੀ ਆਪਾਂ ਦੋ ਹਜ਼ਾਰ ਦੇ ਵਿੱਚ ਕੀ ਕੁਛ ਕਰੋਗੇ, ਉਹ ਦੱਸੋ ਪਹਿਲਾਂ ਤਾਂ ਕੀ ਕੁਛ ਕਰੋਗੇ ਦੋ ਦੋ ਹਜ਼ਾਰ ਦੇ ਵਿੱਚ?
ਹੂੰ ਦੋ ਹਜ਼ਾਰ ਰੁਪਏ ਵਿੱਚ ਵੀਰੇ ਆਪਾਂ ਲੈਮੀਨੇਸ਼ਨ ਮਾਰ ਕੇ ਦੇਵਾਂਗੇ, ਜਿਹਦੇ ਨਾਲ ਤੁਹਾਡੇ ਗੱਡੀ ਤੇ ਪਾਣੀ ਨਹੀਂ ਪੈਂਦਾ, ਮਿੱਟੀ ਨਹੀਂ ਖੜਦੀ। ਤੇ ਬਾਕੀ ਗੱਡੀ ਦੀ ਲਾਈਟਾਂ ਸਾਰੀਆਂ ਸਾਫ਼ ਕਰਾਂਗੇ, ਗੱਡੀ ਦੇ ਅੰਦਰੋਂ ਬਾਹਰੋਂ ਕਬਜ਼ੇ ਸਾਰੇ ਚਮਕਾ ਕੇ ਦੇਵਾਂਗੇ।
ਓਕੇ। ਹੂੰ ਹੂੰ ਓਕੇ, ਆਪਾਂ ਦਿਖਾ ਵੀ ਦਈਏ ਕਿ ਸੱਜਣੋ ਜੁੜੇ ਰਹੋ। ਪਹਿਲਾਂ ਬੋਰਨਟ ਤੋਂ ਗੱਲ ਕਰਦੇ ਹਾਂ ਉਸਤਾਦ, ਹਨਾ? ਮੈਂ ਬੋਰਨਟ ਚੱਕਦਾ ਗੱਡੀ ਦਾ।
ਹੂੰ
ਵੀ ਮੇਰੇ ਹਿਸਾਬ ਨਾਲ ਨਾ ਸੱਜਣੋ ਪੂਰੇ ਪੰਜਾਬ ਦੇ ਵਿੱਚੋਂ ਜੇਕਰ ਸਭ ਤੋਂ ਸਸਤਾ ਕੰਮ ਕਰ ਰਿਹਾ ਬਾਈ ਤਸੱਲੀ ਵਾਲਾ ਤਾਂ ਫਿਰ ਬਾਈ ਦੀਪ ਕਰੂਗਾ।
ਆ ਸਾਰੇ ਕਬਜ਼ੇ ਵਗੈਰਾ ਸਾਰੇ ਸਾਫ਼ ਕਰਕੇ ਦੇਵਾਂਗੇ ਭਰਾ ਆਪਾਂ।
ਆ ਸਾਰੇ ਸਾਫ਼ ਹੋਣਗੇ ਦੋ ਹਜ਼ਾਰ ਦੇ ਵਿੱਚ ਸਿਰਫ।
ਹੂੰ ਦੋ ਹਜ਼ਾਰ ਰੁਪਏ ਵਿੱਚ, ਸਿਰਫ ਦੋ ਹਜ਼ਾਰ ਰੁਪਏ।
ਇੱਕ ਤਾਂ ਬਈ ਤੁਸੀਂ ਕਹਿੰਦੇ ਰਵੇਂ ਕੱਢਾਂਗੇ, ਦੂਸਰਾ ਫੁੱਲ ਰਵੇਂਗਾ,
ਹਾਂਜੀ ਹਾਂਜੀ, ਫੁੱਲ ਰਬਿੰਗ ਕੱਢਾਂਗੇ ਆਪਾਂ ਸਾਰੀ ਗੱਡੀ ਦੀ ਫੁੱਲ ਰਬਿੰਗ, ਨਾਲ ਕੋਟਿੰਗ ਵੀ ਸਟੈਪ ਮਾਰ ਕੇ ਦੇਵਾਂਗੇ ਤੁਹਾਨੂੰ, ਗ੍ਰਾਫਿੰਗ ਕੋਟਿੰਗ ਦਾ,
ਅੱਛਾ ਨਾਲ ਕੋਟਿੰਗ ਕੋਟਿੰਗ ਵੀ। ਓਕੇ, ਤੇ ਹੋਰ ਦੋ ਚੀਜ਼ਾਂ ਹੋਰ ਕਿਹੜੀਆਂ ਦੱਸੀਆਂ ਸੀ?
ਵੈਕਸਿੰਗ ਤੇ ਪੋਲਿਸ਼ਿੰਗ ਵੀ ਕਰਕੇ ਦੇਵਾਂਗੇ,
ਓਕੇ, ਮਤਲਬ ਸਾਰੀ ਗੱਡੀ ਪਾਲਿਸ਼ ਵੀ ਹੋ ਜੂ।
ਸਾਰੀ ਗੱਡੀ ਪਾਲਿਸ਼ ਵੀ ਹੋ। ਤੇ ਭਰਾ ਕਰਕੇ ਆਪਾਂ ਤੁਹਾਨੂੰ ਇੱਕ ਸਰਵਿਸ ਫ੍ਰੀ ਦੇਵਾਂਗੇ, ਜਿਹੜਾ ਆਪਣੇ ਕੋਲ ਰਬਿੰਗ ਕਰਾਂਦਾ, ਚਾਹੇ ਵੈਕਸਿੰਗ ਕਰਾਂਦਾ, ਚਾਹੇ ਪੋਲਿਸ਼ਿੰਗ ਕਰਾਂਦਾ, ਚਾਹੇ ਕੋਟਿੰਗ ਕਰਾਂਦਾ।
ਓਕੇ। ਹਾਂ ਵੀਰੇ, ਇੱਕ ਇਹ ਵੀ ਇੱਕ ਸਰਵਿਸ ਕਿੰਨੀਆਂ ਸਰਵਿਸਾਂ ਮਗਰ ਫ੍ਰੀ ਆ?
ਇੱਕ ਸਰਵਿਸ ਵਿੱਚ ਹੀ, ਹੋਰ ਛੱਡੋ।
ਅੱਛਾ, ਜਿਵੇਂ ਅੱਜ ਮੈਂ ਕਰਵਾ ਕਰਵਾ ਕੇ ਲੈ ਗਿਆ, ਐਦੋਂ ਅਗਲੀ ਸਰਵਿਸ ਤੁਸੀਂ ਫ੍ਰੀ ਕਰ ਦੋਗੇ?
ਅਗਲੀ ਸਰਵਿਸ ਫ੍ਰੀ ਕਰਾਂਗੇ ਤੁਹਾਨੂੰ।
ਜਾਣੀ ਕਿ ਫਿਰ ਹਜ਼ਾਰ ਰੁਪਏ ਚ ਰਹਿ ਗਿਆ।
ਬਿਲਕੁਲ ਬਿਲਕੁਲ ਵੀਰੇ, ਇਹ
ਲੈ ਮਿੱਤਰੋ, ਪੰਜਾਬ ਦੇ ਵਿੱਚ ਕਿਹਾ ਤੀ ਮੇਰੇ ਹਿਸਾਬ ਨਾਲ ਇਦੋਂ ਸਸਤਾ ਕੋਈ ਹੋ ਵੀ ਨਹੀਂ ਸਕਦਾ ਬਾਈ।
ਲੁੱਟ ਲੋ ਮੇਲਾ,
ਮੇਲਾ ਲੁੱਟ ਲਓ ਸੱਜਣੋ। ਤੁਹਾਨੂੰ ਹੋਰ ਵੀ ਦੱਸਦੇ ਆ ਬਈ, ਇਹਦੇ ਵਿੱਚ ਤੁਸੀਂ ਲਾਈਟਾਂ ਲੂਟਾਂ ਵੀ ਸਾਰੀਆਂ ਸਾਫ਼ ਕਰ ਦੋਗੇ ਹਨਾ, ਸੱਤ ਵੀ ਲਿਸ਼ਕਾ ਮਾਰੂ।
ਸਾਰੀਆਂ ਚਮਕਾ ਕੇ ਦੇਵਾਂਗੇ, ਸ਼ੀਸ਼ੇ ਵੀ ਚਮਕਾ ਕੇ ਦੇਵਾਂਗੇ ਬਾਈ, ਸੱਤ ਵੀ ਪੂਰੀ।
ਤੇ ਹੋਰ ਵੀ ਉਸਤਾਦ, ਕੱਲਾ ਬੋਰਡ ਦੀ ਗੱਲ ਨਹੀਂ ਕੀਤੀ। ਬਾਈ ਕਹਿੰਦਾ ਵੀਰੇ ਆਹ ਲਾ ਕੇ ਨਾ ਕੱਲੀ ਕੱਲੀ ਕਬਜ਼ਾ, ਤੁਸੀਂ ਕੱਲੀ ਕੱਲੀ ਚੀਜ਼ ਤੋਂ ਚੈੱਕ ਕਰਿਓ, ਕਹਿੰਦਾ ਯਾਰ ਤੁਹਾਨੂੰ ਕੰਮ ਬੋਲੂ। ਆਫਰ ਦਿੱਤਾ ਬਾਈ ਨੇ ਸੱਜਣੋ। ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਯਾਰ ਨਾ ਜਿਹੜੇ ਵੀ ਭਰਾ ਬਰਨਾਲੇ ਦੇ ਲਵੇ ਲਾਉਣੇ, ਮੈਂ ਤਾਂ ਕਹਣਾ ਦੂਰ ਵਾਲੇ ਵੀ ਆ ਜਾਣੇ ਯਾਰ, ਦੂਰ ਵਾਲੇ ਵੀ। ਕੱਲਾ ਸਿਰਫ ਬਈ ਤੁਹਾਡਾ ਤੇਲ ਖਰਚਾ ਹੀ ਆ। ਤੁਹਾਨੂੰ ਦੋ ਹਜ਼ਾਰ ਦੇ ਵਿੱਚ ਦੋ ਸਰਵਿਸਾਂ ਕੋਈ ਨਹੀਂ ਦੇ ਸਕਦਾ, ਪੂਰੇ ਪੰਜਾਬ ਦੇ ਵਿੱਚ ਵੀ ਨਹੀਂ ਦੇ ਸਕਦਾ ਯਾਰ ਹਨਾ। ਤੇ ਫਿਰ ਬਾਈ ਦੀਪ ਆਫਰ ਦਿੱਤੇ ਨੇ। ਤੇ ਉਸਤਾਦ ਤੇ ਦੱਸੀ ਬਾਈ, ਇਹਦੇ ਉੱਪਰ ਮਤਲਬ ਇਹ ਚੀਜ਼ਾਂ ਤੇ ਤੁਹਾਨੂੰ ਲੱਗਣਗੇ ਚਾਰ ਹਾਂ ਚਾਰ ਸਾਢੇ ਚਾਰ ਘੰਟੇ।
ਬਿਲਕੁਲ ਬਿਲਕੁਲ ਟਾਈਮ ਲੱਗੂਗਾ ਬਾਈ, ਇਹ ਪੀਸ ਡਰਾਈ ਹੋਇਆ ਪਿਆ, ਉਹਨੂੰ ਚਮਕਾਉਣਾ ਪਊਗਾ, ਉਠਾਉਣਾ ਪਊਗਾ, ਕਲਰ ਨੂੰ ਗਰੋਥ ਦੇਣੀ ਪਊਗੀ ਆਪਾਂ ਨੂੰ।
ਓਕੇ, ਗਰੋਥ ਨਹੀਂ ਪਊ। ਤੇ ਉਸਤਾਦ ਹੁਣ ਇਹ ਦੱਸਿਓ, ਜਿਹੜੇ ਤੁਸੀਂ ਇਹ ਕਹਿੰਦੇ ਹੋ ਵੀ ਇਹ ਇਹਦੇ ਬੈਨੀਫਿਟ ਕੀ ਹੁੰਦੇ ਆ ਬਾਈ? ਆ ਆਹ ਗੱਡੀ ਤੁਸੀਂ ਕੀਤੀ ਐ ਚਕਾਉਣ?
ਹਾਂਜੀ ਹਾਂਜੀ, ਇਹਦੇ ਬੋਰਨਟ ਹੋਇਆ ਪਿਆ ਵਾ ਤੇ ਇਧਰਲਾ ਫੈਂਡਰ ਇਹਦਾ ਪੀਸ ਰੈਡੀ ਹੋਇਆ ਪਿਆ, ਦੋ ਪੀਸ ਰੈਡੀ ਹੋਏ ਪਿਆ, ਇਹ ਦਿਖਾ ਦਿਓ।
ਅੱਛਾ, ਇਧਰ ਮੂਹਰੋਂ ਕਰਤੀ। ਓਕੇ, ਆ ਲਓ ਸੱਜਣਾ ਮਾਰ ਦੇਖ, ਚਾਹੇ ਪੱਗ ਬੰਨ ਲੈ ਧਰਮਿਆ ਹਨਾ। ਮਿੱਤਰੋ ਸੀਸਾ ਸੀਸਾ ਵੀ ਸੋਚਾਂ ਪਊ ਬਈ, ਹਜੇ ਦੇ ਉੱਪਰ ਪਾਣੀ ਵੀ ਨਹੀਂ ਖੜਦਾ।
ਇਹ ਪਾਣੀ ਪਾ ਕੇ ਵੀ ਦਿਖਾ, ਹੋਰ ਪਾਣੀ ਨਹੀਂ ਖੜਦਾ, ਉਹ ਦਿਖਾ ਦਿੰਨੇ ਆਪਾਂ ਉਹ ਵੀ।
ਲੈ ਵੀ ਆ ਦਿਓ
ਲੋ
ਨਾ, ਪਾਣੀ ਵੀ ਨਹੀਂ ਖੜਦਾ, ਮੱਖੀ ਤਾਂ ਤਿਲਕ ਕੇ ਡਿੱਗਣੀ ਡਿੱਗਣੀ ਆ ਯਾਰ ਹਨਾ। ਬਾਕੀ ਸਹੀ ਗੱਲ ਆ। ਦੇਖੋ ਧਰਮਿਆ ਉਰੇ ਲਈ ਦੇਖ,
ਬਾਈ, ਡੋਟਸ ਵੜ ਜਾਣਗੇ, ਪਾਣੀ ਨੇ ਆਪਣੀ ਜਗ੍ਹਾ ਨਹੀਂ ਬਣਾਉਣੀ ਹੈਗੀ।
ਪਾਣੀ ਵੀ ਜਾਂਦਾ ਭੱਜਿਆ ਹਨਾ, ਕਮਾਲ ਹੋ ਗਈ ਯਾਰ।
ਹੂੰ ਪਾਣੀ ਆਪਣੀ ਜਗ੍ਹਾ ਨਹੀਂ ਬਣਾ ਸਕਦਾ।
ਜਿਵੇਂ ਹੁਣ ਬਾਰਿਸ਼ਾਂ ਪੈ ਰਹੀਆਂ ਨੇ ਬਈ, ਹੁਣ ਤਾਂ ਫਿਰ ਇਹ ਚੀਜ਼ ਦਾ ਬਹੁਤ ਵੱਡਾ ਬੈਨੀਫਿਟ ਆ ਯਾਰ।
ਬਹੁਤ ਬਹੁਤ ਜ਼ਿਆਦਾ ਬੈਨੀਫਿਟ ਆ ਤੁਹਾਨੂੰ, ਧੁੰਦਾਂ ਵਿੱਚ ਵੀ ਹੋਊਗਾ, ਹੋਰ ਛੱਡੋ।
ਓਕੇ, ਮਤਲਬ ਧੁੰਦ ਵਾਲਾ ਪਾਣੀ ਵੀ ਜਿਹੜਾ ਉਹ ਜ਼ਿਆਦਾ ਖਤਰਨਾਕ ਹੁੰਦਾ ਹਨਾ, ਉਹ ਵੀ ਨਹੀਂ ਖੜਨਾ।
ਹੂੰ ਬਿਲਕੁਲ, ਉਹ ਵੀ ਨਹੀਂ ਖੜਨਾ ਹੈਗਾ।
ਧਰਮੇ ਕੈਮਰਾ ਮਾਰ ਦੇਖ ਲੈ, ਹੱਥ ਹੱਥ ਵੀ ਐ ਤਿਲਕਦਾ ਯਾਰ। ਲੈ ਜ਼ਰੂਰ ਬਾਈ ਕਰਵਾਉਣੀ ਚਾਹੀਦੀ ਯਾਰ, ਮੇਰੇ ਹਿਸਾਬ ਨਾਲ ਤਾਂ ਕੋਈ ਘਾਟੇ ਵਾਲਾ ਸੌਦਾ ਨਹੀਂ। ਜੇ ਉਦਾਂ ਵੀ ਧਵਾਉਣ ਲੱਗ ਜਾਈਏ ਨਾ ਬਾਈ, ਤੇ ਮੇਰੇ ਹਿਸਾਬ ਨਾਲ ਤਿੰਨ ਚਾਰ ਸੌ ਤੋਂ ਉਹ ਵੀ ਲੈ ਜਾਂਦੇ ਆ ਹਨਾ।
ਬਿਲਕੁਲ ਬਾਈ, ਲਾਈਟਾਂ ਦਾ ਅਲੱਗ ਲੈ ਜਾਂਦੇ ਆ, ਲਾਈਟਾਂ ਸਾਫ਼ ਕਰਨ ਦਾ ਅਲੱਗ ਲੈਂਦੇ ਆ, ਆਪਾਂ ਉਹ ਵੀ ਵਿੱਚ ਹੀ ਕਰਕੇ ਦੇ ਰਹੇ ਆ ਦੋ ਹਜ਼ਾਰ ਚ।
ਹਾਂ, ਉਹ ਵੀ ਵਿੱਚ ਹੀ। ਲੈ ਮਿੱਤਰੋ ਬਈ ਹੱਚ ਆਪਣੀ ਲੋਕੇਸ਼ਨ ਦੱਸੀ ਦੀਪ, ਕਿੱਥੇ ਜੇ ਤੁਸੀਂ ਇਹ ਰਹਿ ਜਾਂਦੇ ਇੱਥੇ?
ਜੇ ਤੁਸੀਂ ਆਪਣੇ ਬਰਨਾਲੇ ਤੁਸੀਂ ਆਣਾ ਵਾ, ਧਨੌਲਾ ਰੋਡ, ਕੱਸੀ ਮਾਰਕੀਟ, ਨੀਅਰ ਰੂਪ ਇਲੈਕਟ੍ਰੀਸ਼ਨ,
ਹਾਂਜੀ, ਨੇੜੇ ਰੂਪ ਇਲੈਕਟ੍ਰੀਸ਼ਨ, ਕੱਸੀ, ਮਤਲਬ ਪਟੜੀ ਦੇ ਨੇੜੇ ਬਿਲਕੁਲ ਕੱਸੀ ਮਾਰਕੀਟ ਵੱਜਦੀ ਹੈ ਨਾ।
ਨੇੜੇ ਰੂਪ ਇਲੈਕਟ੍ਰੀਸ਼ਨ। ਬਿਲਕੁਲ ਬਿਲਕੁਲ, ਕੱਸੀ ਮਾਰਕੀਟ ਵੱਜਦੀ ਹੈ।
ਤੇ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਬੋਲਿਓ।
ਬਿਆਸੀ ਚੁਰਾਸੀ ਜ਼ੀਰੋ ਸਤਾਨਵੇਂ ਛੇ ਸੌ ਇਕੱਤੀ, ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ ਹੋਊਗਾ, ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂ ਲੈ ਮਿੱਤਰੋ, ਬਾਕੀ ਆਪਾਂ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ ਬਾਈ ਦਾ। ਤੇ ਦੀਪ ਰਮਗਾ ਹਮੇਸ਼ਾ ਯਾਦ ਰੱਖੋ, ਬਰਨਾਲੇ ਆ ਸੱਜਣੋ, ਸਿਰਫ ਇੱਕ ਸਰਵਿਸ ਦੇ ਨਾਲ ਇੱਕ ਸਰਵਿਸ ਫ੍ਰੀ ਕਰਤੀ ਬਾਈ ਨੇ, ਯਾਨੀ ਕਿ ਦੋ ਹਜ਼ਾਰ ਦੇ ਵਿੱਚ ਇੱਕ ਸਰਵਿਸ ਹੋਊ, ਜੇ ਦੋ ਸਰਵਿਸਾਂ ਕਰਾਉਂਗੇ ਹਜ਼ਾਰ ਰੁਪਏ ਚ ਰਹਿ ਗਈ ਹਨਾ।
ਹੂੰ ਬਿਲਕੁਲ ਰਹਿ ਗਈ।
ਹਜ਼ਾਰ ਰੁਪਏ ਦੇ ਵਿੱਚ ਦੁਬਾਰੇ ਫੇਰ ਦੱਸ ਦਿੰਦੇ ਆ ਬਾਈ, ਦੱਸੀ ਕਰਾ ਕਿਹੜੇ ਕਿਹੜੇ ਚੀਜ਼ਾਂ ਕਰਾਂਗੇ।
Waxing, polishing, rubbing, coating, ਚਾਰੇ ਚੀਜ਼ਾਂ ਦੋ ਹਜ਼ਾਰ ਚ, ਲੁੱਟ ਲੋ ਮੇਲਾ ਤੁਹਾਡੇ ਕਰਕੇ।
okay, ਚਾਰੇ ਚੀਜ਼ਾਂ ਦੋ ਹਜ਼ਾਰ ਦੇ ਵਿੱਚ। ਹਾਂ ਲੈ ਮਿੱਤਰੋ, ਪੂਰੇ ਪੰਜਾਬ ਦੇ ਵਿੱਚੋਂ ਸਸਤਾ ਕੰਮ ਆ ਯਾਰ ਬਾਈ ਦਾ, ਤੇ ਤਸੱਲੀ ਵਾਲਾ ਕੰਮ ਵੀ ਆ। ਜੇ ਕਿਸੇ ਭਰਾ ਨੇ ਸੱਜਣੋ ਤੁਸੀਂ ਇਹ ਕਰਵਾਉਣਾ ਨਾ, ਬਾਈ ਦਾ ਨੰਬਰ ਆਪਾਂ ਡਿਸਪਲੇ ਦੇ ਉੱਪਰ ਚਲਾਤਾ, ਕਰ ਲਓ ਕੰਟੈਕਟ।